ਪਿੰਡ ਮੱਲਕੇ ਦੇ ਵਿੱਚ ਖੜੇ ਅਸੀਂ, ਜ਼ਿਲ੍ਹਾ ਮੋਗੇ ਦਾ ਪਿੰਡ ਆ, ਜਾਣੀ ਕਿ ਲੋਕ ਸਭਾ ਫਰੀਦਕੋਟ ਦਾ ਜਾਣੀ ਕਿ ਇਹ ਪੈਂਦਾ ਇੱਧਰ। ਤੇ ਅੱਜ ਸਾਡੇ ਨਾਲ ਪਿੰਡ ਵਾਸੀ ਖੜੇ ਨੇ, ਪੁੱਛਾਂਗੇ ਸਰਕਾਰ ਬਣੀ ਨੂੰ ਜਾਣੀ ਕਿ 2 ਸਾਲ ਤੇ 2 ਮਹੀਨੇ ਦਾ ਸਮਾਂ ਹੋ ਗਿਆ, ਸਰਕਾਰ ਦੇ ਕੰਮਾਂ ਤੋਂ ਇਹ ਲੋਕ ਕਿੰਨੇ ਖੁਸ਼ ਨੇ, ਕਿਹੜੀ ਸਰਕਾਰ ਨੂੰ ਚਾਹੁੰਦੇ ਆ, ਕੀ ਹੁਣ ਵੋਟਾਂ ਆ ਗਈਆਂ, ਹੁਣ ਕੀ ਲੱਗਦਾ ਜਾਣੀ ਕਿ ਸਾਰੀਆਂ ਪਾਰਟੀਆਂ ਜਾਣੀ ਕਿ ਆਪੋ ਆਪਣੇ ਵਾਅਦੇ ਕਰਦੀਆਂ, ਅਸੀਂ ਬੜੇ ਕੰਮ ਕੀਤੇ ਆ, ਸਰਕਾਰ ਬਣੀ ਨੂੰ 2 ਸਾਲ ਤੇ 2 ਮਹੀਨੇ ਦਾ ਹੋ ਗਿਆ, ਕੀ ਸਰਕਾਰ ਦੇ ਕੰਮਾਂ ਤੋਂ ਖੁਸ਼ ਆ ਤੁਸੀਂ?
ਅਜੀ ਤਾਂ ਜੀ ਕੋਈ ਖੁਸ਼ ਨਹੀਂ ਗੇ। ਜਿਹੜੀ ਸਾਡੀ ਤਾਂ 30 ਕਿਲੋ ਆਉਂਦੀ ਸੀ, ਉਹ ਵੀ 15 ਕਰਤੀ, ਉਹ ਵੀ
ਹੂੰ ਨਹੀਂ ਨਹੀਂ, ਕਿਹੜੀ ਨਹੀਂ ਮਿਲਦੀ?
ਸਾਨੂੰ ਮਿਲ ਨਹੀਂ ਰਹੀ ਟਾਈਮ ਸਿਰ।
ਜਿਹਨੇ ਦੋ ਕਣਕਾਂ ਆਉਂਦੀਆਂ, ਇੱਕ ਤਾਂ ਸੈਂਟਰ ਸਰਕਾਰ ਦੀ ਆਉਂਦੀ ਹੈ।
ਸੈਂਟਰ ਸਰਕਾਰ ਵਾਲੀ ਫਰੀ ਆਉਂਦੀ ਆ।
ਹਾਂ।
ਇਹ ਜਿਹੜੀ ਆ ਹਾਂਜੀ ਹਾਂਜੀ, ਤੇ ਇਹ ਵੀ ਸਾਡੀ 30 ਤੋਂ 15 ਹੀ ਕਰਤੀ।
ਇਹ 2 ਰੁਪਏ ਕਿਲੋ ਵਾਲੀ ਆਉਂਦੀ ਆ। ਹਾਂ, ਨਹੀਂ ਇਹ ਮਿਲਦੀ ਹੁੰਦੀ 2 ਰੁਪਏ ਕਿਲੋ ਵਾਲੀ?
ਨਹੀਂ, ਹੁਣ ਤਾਂ ਬਹੁਤ ਟਾਈਮ ਹੋ ਗਿਆ।
ਜਾਣੀ ਕਿ 2 ਸਾਲ ਦੀ ਮਿਲੀ ਨਹੀਂ?
ਨਹੀਂ, ਇਹਨਾਂ ਤਾਂ ਨਹੀਂ ਮੈਨੂੰ ਪਤਾ।
15 ਕਿਲੋ ਮਿਲਦੀ ਆ। ਕਿਤੇ ਤੁਸੀਂ ਆਟਾ ਤਾਂ ਨਹੀਂ ਲਈ ਜਾਂਦੇ? ਮਾਨ ਸਾਹਿਬ ਵਾਲੇ ਆਟਾ ਹੀ ਜਾਂਦਾ।
ਨਹੀਂ ਨਹੀਂ ਨਹੀਂ, ਕੁਛ ਨਹੀਂ, ਆਟਾ ਉਟਾ ਤਾਂ ਬਾੜੇ ਨਹੀਂ, ਸਾਡੇ ਪਿੰਡ ਨਹੀਂ ਆਇਆ।
ਮਾਨ ਸਾਹਿਬ ਤਾਂ ਕਹਿੰਦਾ ਸੀ ਜਦੋਂ ਸੱਤਾ ਤੋਂ ਸਰਕਾਰ ਆਈ ਨਹੀਂ ਸੀ ਪਹਿਲਾਂ ਵੀ ਜਿਹੜੇ ਤੁਸੀਂ ਮਜ਼ਦੂਰ ਲੋਕ ਆ, ਕਿਰਤੀ ਲੋਕ ਆ, ਕੰਮ ਕਰਨ ਵਾਲੇ ਆ, ਤੁਹਾਨੂੰ ਲਾਈਨਾਂ ਦੇ ਵਿੱਚ ਲੱਗਣਾ ਪੈਂਦਾ, ਤੁਹਾਨੂੰ ਲਾਈਨਾਂ ਦੇ ਵਿੱਚ ਨਹੀਂ ਲੱਗਣਾ ਪਊਗਾ, ਤੁਹਾਡੇ ਘਰੇ ਬਿੱਲ ਮਾਰ ਕੇ ਜਾਣੀ ਕਿ ਜਿਹੜਾ ਡਿਪੂ ਹੋਲਡਰ ਆ ਉਹ ਦੇ ਕੇ ਜਾਇਆ ਕਰੂਗਾ। ਉਹ ਆਟੇ ਦੀਆਂ ਥੈਲੀਆਂ ਆ ਰਹੀਆਂ?
ਨਾ ਜੀ, ਸਾਡੇ ਕੁਛ ਨਹੀਂ ਆਇਆ,
ਜੀ
ਸਾਡੇ ਪਿੰਡ ਨਹੀਂ ਆਇਆ ਕੋਈ।
ਜੀ। ਕਿਵੇਂ ਲੱਗਦਾ ਜਿਹੜੀ ਸਰਕਾਰ, ਮਾਤਾ ਵੀ ਖੜੀ ਆ, ਮਾਤਾ ਮਿਲਦਾ ਆਟਾ?
ਨਾ ਬਈ, ਆਟਾ ਸਾਨੂੰ ਜਮਾ ਨਹੀਂ ਮਿਲਦਾਗਾ।
ਅੱਛਾ।
ਨਾ, ਆ ਕਣਕ ਦਿੰਦੇ 15 ਕਿਲੋ ਖਨ 3 ਮਹੀਨੇ ਤੋਂ ਆਉਂਦੀ ਕਿ ਚਾਰਾਂ ਤੋਂ ਦੀ। ਹਾਂ, ਹੋ ਤਾਂ ਕੁਛ ਨਹੀਂ ਮਿਲਦਾ ਸਾਨੂੰ, ਨਾ ਹੀ ਕੁਛ ਦੇ ਕੇ ਜਾਂਦੇ ਆ।
ਮਾਤਾ, ਹਜ਼ਾਰ ਹਜ਼ਾਰ ਰੁਪਇਆ ਨਹੀਂ ਖਾਤੇ 'ਚ ਆਇਆ?
ਨਾ, ਕੁਛ ਨਹੀਂ ਆਇਆ ਬਈ, ਨਾ ਸਾਡੇ 1000 ਆਇਆ ਖਾਤੇ 'ਚ, ਕੁਛ ਨਹੀਂ ਆਇਆਗਾ।
ਨਹੀਂ, ਉਹ ਤਾਂ ਕਹਿੰਦੇ ਸੀ ਜਿਹੜਾ ਬੀਬੀਆਂ ਨਾਲ ਵਾਅਦਾ ਕਰਿਆ ਸੀ ਉਹ ਪੂਰਾ ਕਰ ਰਹੇ ਆ।
ਨਾ, ਕੁਛ ਨਹੀਂ, ਨਾ ਕੁਛ ਨਹੀਂ ਆਇਆ ਬਈ ਸਾਡੇ ਤਾਂ ਖਾਤੇ 'ਚ, ਨਾ 1000 ਨਾ 500,
ਨਰੇਗਾ ਦਾ ਕੰਮ ਮਿਲ ਰਿਹਾ?
ਕੁਛ ਨਾ ਹੀ। ਮਨਰੇਗਾ ਨੂਗਾ ਦਾ ਚੱਲਦਾ ਇੱਥੇ ਤਾਂ ਨਾ।
ਨਹੀਂ, ਫਿਰ ਤੁਸੀਂ ਕਹਿੰਦੇ ਸਾਨੂੰ 1000 ਰੁਪਿਆ ਵੀ ਨਹੀਂ ਮਿਲਿਆ, ਆਟਾ ਵੀ ਨਹੀਂ ਮਿਲਿਆ, ਨਰੇਗਾ ਦਾ ਕੰਮ ਵੀ ਨਹੀਂ ਮਿਲਿਆ, ਤੇ ਮਾਨ ਸਰਕਾਰ ਤਾਂ ਕਹਿੰਦੀ ਸੀ ਦੇ ਬਹੁਤ ਰਹੇ ਗਰੀਬ ਲੋਕਾਂ ਨੂੰ।
ਨਾ ਨਾ, ਕੁਛ ਨਹੀਂ ਮਿਲਿਆ ਬਈ ਸਾਨੂੰ ਤਾਂ, ਐਵੇਂ ਝੂਠ ਮਾਰ ਗਏ।
ਬਿਜਲੀ ਮਾਫ ਹੈ?
ਨਾ, ਬਿੱਲ ਵੀ ਆਏ ਪਏ ਆ, ਕਿਸੇ ਨੂੰ 20,000 ਆ ਗਿਆ, ਕਿਸੇ ਨੂੰ 5000 ਆ ਗਿਆ, 6000 ਤਾਂ ਸਾਨੂੰ ਹੀ ਆਇਆ ਪਿਆ ਏ।
ਅੱਛਾ, ਨਹੀਂ 600 ਯੂਨਿਟ ਮਾਫ ਆ ਤੇ ਤੁਹਾਨੂੰ ਕਿਵੇਂ ਆ ਗਿਆ ਫਿਰ?
ਹਾਂ, ਪਤਾ ਨਹੀਂ ਭਰਾਵਾ, ਉਹ ਗੱਲ 6000 ਆਇਆ ਪਿਆ ਸਾਨੂੰ।
ਨਹੀਂ, ਹੁਣ ਤੱਕ ਸਰਕਾਰ ਕਿਹੜੀ ਵਧੀਆ ਲੱਗੀ ਤੁਹਾਨੂੰ?
ਬਸ ਸਾਨੂੰ ਤਾਂ ਕੋਈ ਵੀ ਨਹੀਂ ਹੈ ਤੀਕ ਵਧੀਆ ਲੱਗੀ, ਜਦੋਂ ਗਾਂਹ ਆਊਗੀ ਉਦੋਂ ਵੇਖੀ ਜਾਊ, ਹਨਾ।
ਨਹੀਂ, ਪਿਛਲੀਆਂ ਸਰਕਾਰਾਂ ਲੰਘ ਕੇ ਗਈਆਂ, ਇੰਨੀ ਉਮਰ ਹੋ ਗਈ, ਕੋਈ ਸਰਕਾਰ ਤਾਂ ਵਧੀਆ ਲੱਗੀ ਹੋਣੀ ਆ।
ਹਾਂ, ਉਦੋਂ ਅਕਾਲੀ ਸੀਗੇ, ਐਵੇਂ ਆਪਾਂ ਝੂਠ ਮਾਰ ਗਏ।
ਅੱਛਾ,
ਠੀਕ ਹੈ ਨਾ, ਅਕਾਲੀਆਂ ਨੇ ਉਦੋਂ ਉਹ ਗੱਲ ਬਿੱਲ ਮਾਫ ਵੀ ਕੀਤੇ, ਕਣਕ ਵੀ ਵਾਧੂ ਮਿਲੀ ਆ।
ਮਾਤਾ ਕਹਾਂ ਆ ਜਾ। ਅੱਛਾ
ਹਾਂ
ਦੁਬਾਰਾ ਬਣਾ ਲਿਓ,
ਅੱਛਾ
ਹਾਂ,
ਦੁਬਾਰਾ ਮਾਤਾ, ਦੁਬਾਰਾ ਬੋਲੋ।
ਅੱਛਾ।
ਵੀ ਅਕਾਲੀਆਂ ਨੇ ਉਹ ਗੱਲ ਕਣਕ ਵੀ ਦਿੱਤੀ ਆ ਤੇ ਉਹ ਗੱਲ ਵੀ ਸਾਰਾ ਕੁਛ ਬਿੱਲ ਵੀ ਮਾਫ ਸੀ, ਹੁਣ ਬਿੱਲ ਵੀ ਆਉਂਦੇ, ਸਾਰਾ ਕੁਛ ਹੀ ਆਉਂਦਾ।
ਅਕਾਲੀਆਂ ਦੀ ਸਰਕਾਰ 'ਚ ਕਣਕ ਮਿਲਦੀ ਤੇ ਕਣਕ ਦੇ ਨਾਲ ਵੀ ਕੁਝ ਹੋਰ ਮਿਲਦਾ ਸੀ?
ਮਿਲਦੀ ਸੀ ਨਾ ਮਾਂ ਕਿ ਨਹੀਂ, ਮਾਂਹ ਨੂੰ ਛੋਲੇ ਛਾਲੇ ਮਿਲਦੇ ਸੀ।
ਅੱਛਾ, ਮਿੱਟੀ ਦਾ ਤੇਲ ਵੀ ਮਿਲਦਾ ਸੀ?
ਹਾਂ,
ਨਹੀਂ, ਜਿਹੜਾ ਹੁਣ ਤੁਸੀਂ ਕਹਿੰਦੇ ਆ ਕੱਲ ਕੀ ਚੀਜ਼ ਆ?
ਛੋਲੇ ਤੇ ਕਣਕ ਜਿਹੜੀ ਆ ਮਿਲੀ ਹੈ, ਇਹ ਕਾਂਗਰਸ ਦੀ ਸਰਕਾਰ 'ਚ ਮਿਲੀ ਸੀ।
ਅਕਾਲੀਆਂ ਦੇ ਰਾਜ ਚ?
ਨਹੀਂ, ਉਦੋਂ ਨਹੀਂ ਮਿਲੀ ਸੀ।
ਸਰਕਾਰ ਕਿਹੜੀ ਵਧੀਆ ਲੱਗੀ ਹੁਣ ਤੱਕ ਤੁਹਾਨੂੰ?
ਸਰਕਾਰ ਸਾਨੂੰ ਗਰੀਬਾਂ ਲਈ ਤਾਂ ਕਾਂਗਰਸ ਹੀ ਵਧੀਆ ਜੀ।
ਅੱਛਾ।
ਹਾਂਜੀ।
ਜਾਣੀ ਕਿ ਉਹ ਚ ਸਹੂਲਤਾਂ ਮਿਲਦੀਆਂ ਸੀ?
ਹਾਂਜੀ, ਸਹੂਲਤਾਂ।
ਕਿਹੜੇ ਕਿਹੜੇ ਸਹੂਲਤਾਂ ਮਿਲਦੀਆਂ ਸੀ ਜਿਹੜੀਆਂ ਤੁਹਾਨੂੰ ਹੁਣ ਨਹੀਂ ਮਿਲਦੀਆਂ?
ਹੁਣ ਜੀ ਸਾਨੂੰ ਤਾਂ ਕਣਕ ਹੀ ਮਿਲੀ ਆ, ਹੁਣ ਵੀ ਇਹਨਾਂ ਨੇ 5 ਕਿਲੋ ਕਣਕ ਕਰਤੀ ਆਮ ਪਾਰਟੀ ਨੇ, ਤੇ ਜਿਹੜੀ ਦੂਜੀ ਆ ਕੋਈ ਵੀ ਨਹੀਂ ਸਹੂਲਤ ਮਿਲਦੀ ਸਾਨੂੰ।
ਨਹੀਂ, ਤੁਹਾਨੂੰ ਬਿੱਲ ਕਿੰਨੇ ਆਉਂਦੇ ਸੀ? ਤੁਹਾਨੂੰ ਬਿੱਲ ਤਾਂ ਮਾਨ ਸਰਕਾਰ ਨੇ ਮਾਫ ਕਰਤੇ। ਜਿਹੜੇ ਬਿੱਲ ਸੀ ਤੁਸੀਂ ਗਰੀਬ ਲੋਕ ਭਰ ਹੀ ਨਹੀਂ ਸਕਦੇ।
ਮਾਫ ਤਾਂ ਕਰਤੇ ਜੀ।
ਹਾਂ।
ਸਾਨੂੰ ਬਿੱਲ ਆਈ ਜਾਂਦੇ ਨਾ, ਬਿੱਲ ਆਈ ਜਾਂਦੇ ਆ। 6-6 ਹਜ਼ਾਰ ਰੁਪਿਆ ਕਿਸੇ ਦਾ, ਕਿਸੇ ਦਾ 5-5 ਹਜ਼ਾਰ ਰੁਪਿਆ ਆਇਆ ਪਿਆ। ਕੋਈ ਨਹੀਂ ਸਾਨੂੰ ਇੰਨਾ ਵੀ ਮਾਫ ਹੋਇਆ।
ਜੀ।
ਹਾਂਜੀ।
ਤੇ ਬੀਬੀਆਂ ਦਾ ਕਿਰਾਇਆ ਤਾਂ ਮਾਫ ਕੀਤਾ ਉਹਨਾਂ ਨੇ?
ਬੀਬੀਆਂ ਦਾ ਕਿਰਾਇਆ ਮਾਫ ਹੈ।
ਉਹ ਤੋਂ ਖੁਸ਼ ਹੋ?
ਹਾਂਜੀ।
ਜਿਹੜਾ ਕਿਰਾਇਆ ਮਾਫ ਕਰਤਾ ਉਹ ਤੋਂ ਖੁਸ਼ ਹੋ?
ਬੀਬੀਆਂ ਵੀ ਜੀ ਹੁਣ ਫ੍ਰੀ ਜਾ ਕੇ ਚੜ ਜਾਂਦੀਆਂ ਜਿੱਧਰ ਕਿੱਧਰ ਨੂੰ। ਬੀਬੀਆਂ ਨੇ ਕਿਹੜਾ ਉਹ ਗੱਲ ਪੁੱਛਦੀਆਂ ਨਹੀਂ, ਪੁੱਛਦੀਆਂ ਨਹੀਂ, ਦੱਸਦੀਆਂ ਨੂੰ ਆਪ ਹੀ ਝਾੜਾ ਚੱਕ ਕੇ ਤੇ ਤੁਰ ਜਾਂਦੀਆਂ।
ਬੀਬੀਆਂ ਅੱਛਾ, ਪੱਕੀ।
ਸਾਨੂੰ ਕਿਹੜਾ ਜੀ ਪੈਸੇ ਪੁੱਛਦੇ, ਸਾਤੋਂ ਪੈਸੇ ਲੈ ਜਾਣ।
ਅੱਛਾ।
ਸਾਨੂੰ ਕਿਰਾਇਆ ਨਹੀਂ ਪੁੱਛਦੇ।
ਮਾਤਾ, ਹੁਣ ਤੁਸੀਂ ਐਂ ਦੱਸੋ, ਉਹ ਕਹਿੰਦੇ ਅਸੀਂ ਤਾਂ ਬਿਜਲੀ ਬੀਬੀਆਂ ਦੇ ਬਿੱਲ ਤੋਂ ਵੀ ਨਹੀਂ ਖੁਸ਼ ਬਾਈ, ਕਹਿੰਦੇ ਵੀ ਸਰਕਾਰ ਨੇ ਕੰਮ ਗਲਤ ਕਰਤਾ, ਕਰਨਾ ਨਹੀਂ ਚਾਹੀਦਾ ਸੀ ਮਾਫ ਹੀ।
ਤੇ ਹੁਣ ਚੱਲ ਉਂਝ ਇਹਨਾਂ ਕੁ ਤਾਂ ਹੈਗਾ ਗਰੀਬ ਨੂੰ ਫਾਇਦਾ ਵੀ ਚੱਲ ਕੇ ਤੇ ਹੁੰਦੇ ਕਿਸੇ ਗਰੀਬ ਕੋਲੇ, ਕਿਸੇ ਨਹੀਂ ਹੁੰਦੇ ਤਾਂ ਉਹਦਾ ਲੈ ਕੇ ਤੇ ਆਈਦਾ, ਫਿਰ ਚੜ੍ਹ ਤਾਂ ਜਾਈਦਾ ਲੈ ਕੇ ਕਿਤੇ ਦੂਰ।
ਉਹ ਕਹਿੰਦੇ ਅੱਗੇ ਨਾ ਘਰੋਂ ਪੁੱਛ ਕੇ ਪੈਸੇ ਲੈ ਕੇ ਜਾਂਦੀ ਸੀ, ਮੈਂ ਜਾਣਾ ਪੇਕੀ ਜਾਂ ਮੈਂ ਗੁਰੂ ਘਰ ਜਾਣਾ, ਤੇ ਕਹਿੰਦਾ ਹੁਣ ਤਾਂ ਚੱਕਦੀ ਝੋਲੇ ਟਿੱਡੀ ਲੱਗਦੀ ਆ, ਪਤਾ ਨਹੀਂ ਲੱਗਦਾ ਕਿੱਥੇ ਬੈਠੀ।
ਬਿਨਾਂ ਕੰਮ ਤੋਂ ਤਾਂ ਜਾਇਆ ਵੀ ਨਹੀਂ ਜਾਂਦਾ।
ਸਹੀ ਗੱਲ ਆ, ਬਿਨਾਂ ਕੰਮ ਤੋਂ ਕਿੱਥੇ ਜਾਇਆ ਜਾਂਦਾ, ਜਦੋਂ ਕੰਮ ਧੰਦੇ ਜਾਇਆ ਜਾਂਦਾ ਗਾ। ਹਾਂਜੀ।
ਚਲੋ ਸਰਕਾਰ ਨੇ ਕੋਈ ਤਾਂ ਸਹੂਲਤ ਦਿੱਤੀ ਤੁਹਾਨੂੰ?
ਹਾਂ ਜੀ, ਇਹ ਤਾਂ ਦਿੱਤੀ ਹੈ ਸਹੂਲਤ, ਤੇ ਗੱਲ ਤਾਂ ਇਹ ਆ ਵੀ ਜਿਹੜੀ 30 ਕਿਲੋ ਕਣਕ ਆਉਂਦੀ ਸੀ, ਇਹ ਵੀ ਸਾਡੀ ਹੁਣ 15 ਕਿਲੋ ਆਉਣ ਲੱਗ ਗਈ।
ਮਾਤਾ, ਤੁਸੀਂ ਕੱਲੀਆਂ ਕਣਕਾਂ ਜੋਗੇ ਹੀ ਰਹਿ ਗਏ, ਨਾਲੀਆਂ ਜੋਗੇ, ਕੋਈ ਹੋਰ ਵੀ ਸਰਕਾਰ ਤੋਂ ਸਹੂਲਤ ਮੰਗੋ ਵੀ ਸਾਡੇ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ।
ਜਦੋਂ ਉਹੀ ਬੰਦ ਕਰਤੀ, ਹੋਰ ਸਹੂਲਤ ਕੀ ਦੇਣੀ ਹੈ ਕਿ ਸਾਨੂੰ? ਸਹੀ ਗੱਲ ਆ, ਹੁਣ ਬਿੱਲ ਸਾਨੂੰ 18 18 20 20 ਹਜ਼ਾਰ ਆਇਆ ਪਿਆ, ਉਹ ਨਹੀਂ ਸਾਨੂੰ ਤਾਂ ਵਿੱਚੋਂ ਮਾਫ ਕਰ ਦੇਗੇ, ਉਹ ਵੀ ਸਾਰਾ ਕਹਿੰਦੇ।
ਪਿਛਲੀਆਂ ਸਰਕਾਰਾਂ 'ਚ ਤੁਹਾਨੂੰ ਸ਼ਗਨ ਸਕੀਮ ਮਿਲਦੀ ਸੀ, ਉਹ ਹੁਣ ਮਿਲਦੀ ਆ?
ਹੁਣ ਕਿੱਥੇ ਮਿਲਦੀ ਆ, ਸਾਰਾ ਕੁਝ ਉਹੀ ਗੱਲ ਆ। ਹੁਣ ਜੇ ਵੋਟਾਂ ਪਵਾ ਲੈਂਦੇ, ਹੁਣ ਉਹ ਵੀ ਗਰੀਬਾਂ ਬਾਰੇ ਸੋਚਣ ਹਨਾ ਵੀ।
ਹੁਣ ਵੋਟਾਂ ਆ ਗਈਆਂ ਤੇ ਵੋਟਾਂ ਲੈਣ ਆਉਣਗੇ, ਫਿਰ ਹੁਣ ਕੀ ਕਹੋਗੇ? ਪੁੱਛੋਗੇ, ਸਵਾਲ ਜਵਾਬ ਕਰੋਗੇ?
ਤੇ ਹੋਰ ਨਾ ਕਰਾਂਗੇ ਅਸੀਂ। ਸਹੀ ਗੱਲ ਆ ਵੀ ਗਰੀਬਾਂ ਬਾਰੇ ਵੀ ਬਾਈ ਸੋਚੋ, ਸਾਡੇ ਬਾਰੇ ਵੀ।
ਤੁਹਾਡੇ ਨਾਲ ਦੇ ਪਿੰਡ ਤੋਂ ਬੀਬਾ ਉੱਠੀ ਆ ਹੁਣ, ਜਾਣੀ ਕਿ ਕਾਂਗਰਸ ਪਾਰਟੀ ਨੇ ਉਠਾਈ ਹੈ, ਕੀ ਵੋਟ ਫਿਰ ਉਹਨੂੰ ਪਾਉਂਗੇ ਵੱਧ ਚੜ ਕੇ ਤੁਹਾਡੇ ਤੁਹਾਡੇ ਪਿੰਡ ਦੀ?
ਜੇ ਸਾਡੇ ਬਿੱਲ ਬੁੱਲ ਮਾਫ ਕਰਾਉਣਗੇ ਤਾਂ ਅਸੀਂ ਪਾਵਾਂਗੇ, ਹਾਂ।
ਮੈਂ ਠੀਕ ਹੈ ਜੀ, ਸਰਕਾਰਾਂ ਬਸ ਤੋਂ ਬਣੀਆਂ, ਉਹਨਾਂ ਵਿਚਾਰੀਆਂ ਤੁਰੀਆਂ ਜਾਂਦੀਆਂ, ਕੰਮ ਕਿਸੇ ਨੇ ਕਰਨਾ ਨਹੀਂ। ਠੀਕ ਹੈ ਜੀ, ਕੁੱਤੇ ਭਕਾਈ ਸਾਡੇ ਗਰੀਬਾਂ ਦੀ ਕਰਾਈ ਜਾਂਦੀ, ਬਹੁਤ ਸੋਹਣੀ ਗੱਲ ਕਰੀ ਜਾਂਦੀਆਂ।
ਜਿਹੜੀ ਸਰਕਾਰ ਆ ਇਹ ਗਰੀਬਾਂ ਪੱਖੀ ਬਹੁਤ ਵਧੀਆ ਸਰਕਾਰ ਆ। ਬਿੱਲ ਤੁਹਾਨੂੰ ਮਾਫ ਕਰਤੇ, ਕਿਰਾਇਆ ਬੀਬੀਆਂ ਨੂੰ ਮਾਫ ਤੁਹਾਨੂੰ ਕਰਤਾ, ਆਟਾ ਪੀਸਿਆ ਪਸਾਇਆ ਮਾਫ ਕਰ ਆਈ ਜਾਂਦਾ ਤੁਹਾਨੂੰ, ਤੇ ਤੁਹਾਨੂੰ ਜਿਹੜਾ ਨਸ਼ਾ ਸੀ ਉਹ ਤੁਹਾਡੇ ਬੰਦ ਕਰਤਾ।
ਕਦੋਂ ਤਾਂ ਵਿਕੀ ਜਾਂਦਾ ਕੁਝ ਹੀ ਹੋਈ ਜਾਂਦਾ।
ਨਸ਼ਾ ਨਸ਼ਾ।
ਹਾਂ, ਸਾਰਾ ਕੁਝ ਚੱਲੀ ਜਾਂਦਾ ਜੀ।
ਨਹੀਂ, ਉਹ ਤਾਂ ਕਹਿੰਦੇ ਵੀ
ਨਹੀਂ ਨਹੀਂ, ਮੈਂ ਤਾਂ ਆਖੀ ਜਾਊ, ਤੁਸੀਂ ਆਖੀ ਜਾਓ, ਆਟਾ ਸਾਡੇ ਪਿੰਡ ਹਜੇ ਤੱਕ ਕੋਈ ਪੀਸਿਆ ਨਹੀਂ ਮਿਲਿਆ ਕਿਸੇ ਨੂੰ ਵੀ। ਠੀਕ ਹੈ, ਆ ਬਿੱਲ ਆ ਕੇ ਮਾਫ ਹੈ ਸਾਡੇ ਹਜੇ ਤੱਕ ਬਿੱਲ ਆ ਸਰ ਸਾਹਮਣੇ ਤੋਂ ਦੱਸਿਆ ਹੀ ਹੈ ਵੀ ਬਿੱਲ ਆਏ ਪਏ ਆ।
ਠੀਕ ਹੈ ਜੀ। ਸਰਕਾਰ ਆਈ ਹੈ, ਕਾਂਗਰਸ ਆਈ ਸੀਗੀ, ਜਿਹੜੇ ਨੇ ਕੰਮ ਕੀਤੇ ਸੀ। ਉਹ ਤਾਂ ਆਹ ਦੂਜੀਆਂ ਤਾਂ ਮਹਾਰਾਜ ਤੇਰੇ ਪੁੱਤ ਜੀ ਨੂੰ ਬਸ ਆ ਵੀ ਬਸ ਅਸੀਂ ਆਉਂਦੇ ਹਾਂ, ਤੁਸੀਂ ਬੈਠੋ। ਆਉਣਾ ਕਿਹੜੇ ਨੇ ਹੁੰਦਾ, ਬਾਗੇ ਤੁਰ ਜਾਂਦੇ।
ਅੱਛਾ, ਹੁਣ
ਆਹ ਗੱਲ ਇੱਕ ਹੈਗੀ, ਬੀਬੀਆਂ ਦਾ ਕਿਰਾਇਆ ਥੋੜਾ ਮਾਫ ਕੀਤਾ, ਕਿਉਂਕਿ ਬੀਬੀਆਂ ਪੁੱਛਦੀਆਂ ਨਹੀਂ, ਦੱਸਦੀਆਂ ਨੀ, ਜਵਾਕ ਭੁੱਖੇ ਮਾਰਦੇ, ਚੱਕਦੀਆਂ ਝੋਲੀਆਂ, ਬੱਸ ਬਹਿ ਕੇ ਡੰਡੀ ਲੱਗਦੀਆਂ।
ਅੱਛਾ।
ਆਹ ਬਹੁਤ ਸੋਹਣੀ ਸਰਕਾਰ ਨੇ ਕੰਮ ਕੀਤਾ ਹੈ।
ਨਹੀਂ ਨਹੀਂ, ਤੁਸੀਂ ਬੰਦੇ ਖੁਸ਼ ਨਹੀਂ ਬੀਬੀਆਂ ਦੇ ਕਿਰਾਏ ਤੋਂ, ਬਾਪੂ ਸਾਰੇ ਖੁਸ਼ ਨਹੀਂਗੇ।
ਉਹ ਅਸੀਂ ਖੁਸ਼ ਕਿਉਂ ਹੋਈਏ? ਸਾਡੇ 18 18 ਜਵਾਕ ਭੁੱਖੇ ਮਰਦੇ ਆ ਜੀ।
ਅੱਛਾ।
ਉਹ ਮੌਜ ਨਾਲ ਚੱਕਦੀਆਂ ਝੋਲਾ, ਜਵਾਕ ਨਾਲ ਲੜ ਕੇ ਡੰਡੀ ਲੱਗਦੀਆਂ।
ਅੱਛਾ, ਤੇ ਜੇ ਮਾਫ ਨਹੀਂ ਸੀ ਫਿਰ ਕਦੋਂ ਕਿਰਾਇਆ ਮੰਗ ਕੇ ਲੈ ਕੇ ਜਾਂਦੀਆਂ ਸੀ?
ਤੇ ਉਹ ਲੈ ਜਾਣ, ਨਾ ਕੋਈ ਦਵੇ ਤੇ ਨਾ ਜਾਂਦੀਆਂ ਸੀ, ਆਰਾਮ ਨਾਲ ਘਰੇ ਬੈਠੇ ਰਹਿੰਦੇ।
ਜਦੋਂ ਯਾਤਰਾ ਜਾਂਦੀ ਹੁਣ ਪੈਸੇ ਵੀ ਨਹੀਂ ਮੰਗਦੀ, ਜਾ ਆਉਂਦੀ ਆ, ਅੱਗੇ ਪੈਸੇ ਮੰਗਦੀ ਸੀ।
ਯਾਤਰਾ ਵਾਲੀ ਗੱਲ ਵੱਖਰੀ ਹੈ ਜੀ, ਯਾਤਰਾ ਦੇ ਮਾਰੇ ਬੜੇ ਬੜੇ ਜਾਂਦੇ ਆ। ਪਰ ਆਹ ਥੋੜ੍ਹਾ ਵੀ ਇੱਥੇ ਜੇ ਕਿਸੇ ਆਪ ਹੀ ਦੀ ਮੀਆਂ ਬੀਬੀ ਲੜ ਪਏ ਤਾਂ ਬੱਚੇ ਰੋਂਦੇ ਆ ਤੇ ਮਗਰ ਛੱਡ ਕੇ ਡੰਡੀ ਲੱਗਣੀਆਂ।
ਅੱਛਾ, ਇਹ ਇਹ ਸਰਕਾਰ ਨੇ ਕੰਮ ਗਲਤ ਕਰਤਾ।
ਇਹ ਕਿਰਾਇਆ ਕਿੱਧਰ ਦਾ ਮਾਫ ਹੋ ਗਿਆ? ਇਹ ਗਲਤੀ ਹੈ ਜੀ ਇਹ ਤਾਂ।
ਠੀਕ ਆ।
ਇਹ ਤਾਂ ਗਲਤੀ ਹੈ।
ਅੱਗੇ ਪੈਸੇ ਮੰਗ ਕੇ ਲੈ ਕੇ ਜਾਂਦੀ ਸੀ, ਐਂ ਲੱਗਦਾ ਸੀ।
ਤੇਰੇ ਪੁੱਤ ਜੀ ਤੇਰੇ ਅੱਗੇ ਤੋਂ ਮੰਗਣੇ 10 ਰੁਪਏ ਦੇ ਦੇ ਜਾਂ ਸਾਡਾ ਕੋਈ ਚਾ ਬੁੜਾ ਢਿੱਲਾ ਹੈ, ਅਸੀਂ ਜਾਈਏ। ਹੁਣ ਪੁੱਛਦੀਆਂ ਨਹੀਂ, ਦੱਸਦੀਆਂ ਨਹੀਂ, ਘਰ ਵਾਲਾ ਖੇਤ ਬੈਠਾ ਉਹਨਾਂ ਚੱਕਦੀਆਂ ਝੋਲਾ ਡੰਡੀ ਰਾਮ ਹੁੰਦੀਆਂ। ਬਸ ਠੀਕ ਹੈ, ਬਹੁਤ ਸਰਕਾਰ ਨੇ ਵਧੀਆ ਕੰਮ ਕੀਤਾ।
ਕਿਵੇਂ ਜਾ ਵੜਾਂਗੇ? ਅਸੀਂ ਤਾਂ ਕੋਈ ਜਾਂਦੇ ਨਹੀਂ ਉਹ ਗੱਲ।
ਬਾਪੂ ਤੇਰੇ ਸਾਹਮਣੇ ਕਹੀ ਜਾਂਦਾ, ਕਹਿੰਦਾ ਭੱਜ ਜਾਂਦੀਆਂ।
ਕੋਈ ਨਹੀਂ ਜਾਂਦੇਗੇ।
ਹੈਂ?
ਅਸੀਂ ਤਾਂ ਕੁੜੀਆਂ ਕੋਲੇ ਜਾਂਦੇ ਆ, ਉਹਨੇ ਮਾਪੀ ਪੇਕੀ ਜਾਂਦੇ, ਹੋਰ ਅਸੀਂ ਕਿੱਥੇ ਜਾਣਾ? ਉਹ ਗੱਲ ਹੈ ਨਾ।
ਉਹ ਕਹਿੰਦਾ ਘਰੇ ਜਵਾਕ ਰੋਟੀ ਨੂੰ ਤਰਸੀ ਰਹਿੰਦੇ ਆ, ਤੇ ਜੇ ਮਾੜਾ ਅੱਗੇ ਨਾ ਅੱਗੇ ਅੱਗੇ ਮੀਆਂ ਬੀਬੀ ਲੜਦੇ ਨਹੀਂ ਸੀ। ਉਹ ਕਹਿੰਦਾ ਜੇ ਹੁਣ ਤਾਂ ਡਰ ਲੱਗਦਾ ਭਰਾਵਾ, ਕਹਿੰਦਾ ਕਿਰਾਏ ਦੀ ਲੋੜ ਵੀ ਨਹੀਂ, ਕਹਿੰਦਾ ਆਪੇ ਭੱਜੂਗੀ ਕਹਿੰਦਾ।
ਨਹੀਂ ਨਹੀਂ, ਉਹ ਤਾਂ ਉਹੀ ਹੋਈ ਜਿਹੜੀ ਕੋਈ ਬੇਕਾਰ ਹੋ ਗਈ, ਜਿਹੜੇ ਬੱਚਿਆਂ ਬਾਰੇ ਨਾ ਸੋਚੂਗੀ, ਠੀਕ ਆ ਨਾ?
ਨਹੀਂ, ਹੁਣ ਤਾਂ ਬੀਬੀਆਂ ਸਬਜ਼ੀ ਲੈਣ ਵੀ ਕਹਿੰਦੇ ਮੋਗੇ ਜਾਂਦੀਆਂ।
ਨਹੀਂ, ਆਪ ਇਹ ਜਾਂਦੇ ਹੁਣ, ਹੋਰ ਕੋਈ ਤਾਂ ਕਦੇ ਗਏ ਨਹੀਂ ਗੇ। ਅਸੀਂ ਤਾਂ ਕਦੇ ਗਏ ਨਹੀਂ, ਹੋਰ ਕੋਈ ਜਾਂਦਾ।
ਉਹ ਕਹਿੰਦਾ ਮੇਰਾ ਕਿਹੜਾ ਕਿਰਾਇਆ ਲੱਗਣਾ ਵੀ ਹੁਣ ਫਰੀ ਆ ਕੰਮ।
ਆਏ ਤਾਂ ਉਹ ਜਿਹੜੀ ਵਿਹਲੀ ਹੋ ਉਹੀ ਜਾਊਗੀ।
ਬਾਪੂ ਕਹਿੰਦਾ ਸਾਡੇ ਵਾਲੀ ਬੇਬੇ ਨਾ ਇੱਕ ਇੰਟਰਵਿਊ ਕਰਨ ਗਏ, ਉਹ ਕਹਿੰਦਾ ਚੁੰਨੀ ਦਿਨ ਚ ਦੋ ਵਾਰੀ ਬਦਲ ਕੇ ਲਈ, ਮੇਰੇ ਪਸੰਦ ਨਹੀਂ, ਮੈਂ ਫੇਰ ਮੋਗੇ ਬਦਲ ਲਿਆਵਾਂ। ਤੀਜੀ ਵਾਰ ਫੇਰ ਗਈ, ਕਹਿੰਦੇ ਮੈਂ ਮੋਗੇ ਜਾਵਾਂ।
ਨਾ, ਨਾ।
ਕਹਿੰਦਾ ਉਹਨੇ ਦੀ ਚੁੰਨੀ ਨਹੀਂ ਜਿੰਨਾ ਕਿਰਾਇਆ ਲੱਗ ਜਾਣਾ ਸੀ ਫੇਰ ਤਾਂ ਜਾਂਦੀ ਨਾ। ਕਹਿੰਦਾ ਹੁਣ ਫਰੀ ਹੈ ਤੇ ਭੱਜ ਜਾਂਦੀ ਆ, ਆਧਾਰ ਕਾਰਡ ਕਹਿੰਦਾ ਉਹਦੇ ਪਰਸ 'ਚ ਪਾਇਆ ਹੁੰਦਾ।
ਅਸੀਂ ਤਾਂ ਨਹੀਂ ਵਧੀਆ ਗਰੀਬਾਂ ਨੂੰ ਸਮਾਂ ਦੀ ਉਹ ਗੱਲ, ਚੱਲ ਕਿਸੇ ਮੌਕੇ ਗਰੀਬ ਕੋਲ ਹੁੰਦੇ, ਕਿਸੇ ਕੋਲ ਨਹੀਂ ਚੜ ਜਾਈਦਾ ਭਰਾਵਾ। ਇਹ ਤਾਂ ਸਹੂਲਤ ਸਹੀ ਆਪਾਂ ਨੂੰ ਤਾਂ ਉਹ ਗੱਲ।
ਉਹ ਖੁਸ਼ ਹੈ?
ਅੱਜ ਤਾਂ ਖੁਸ਼ ਆ।
ਮਾਨ ਸਾਹਿਬ ਦੇ ਕੰਮਾਂ ਤੋਂ ਖੁਸ਼ ਹੈ?
ਹਾਂ, ਖੁਸ਼।
ਚਲੋ ਮਾਨ ਸਾਹਿਬ ਤੁਹਾਡੇ ਕਿਸੇ ਕੰਮ ਤੋਂ ਤਾਂ ਖੁਸ਼ ਹੋਏ ਆ, ਕਿਤੇ ਕਿਤੇ ਨਾਰਾਜ਼ ਹੁੰਦੇ ਸੀ, ਕਹਿੰਦੇ ਸੀ ਗਲਤ ਆ ਕੰਮ।
ਰੁਜ਼ਗਾਰ ਮਿਲਿਆ?
ਕਿਸੇ ਨੂੰ ਰੁਜ਼ਗਾਰ ਨਹੀਂ ਮਿਲਿਆ।
ਯਾਰ ਇਹ ਜਿਹੜੇ ਫਲੈਕਸ ਲੱਗੀ ਜਾਂਦੇ ਆ।
ਸਾਡੇ ਪਿੰਡ ਦਾ ਦੇਖ ਲਓ, ਮੰਨ ਕੇ ਪਿੰਡ ਸਾਰਾ ਬਹੁਤ ਬੜਾ ਪਿੰਡ ਆ, ਕਿਸੇ ਨੂੰ ਰੁਜ਼ਗਾਰ ਨਹੀਂ ਮਿਲਿਆ।
ਨਾ ਰੁਜ਼ਗਾਰ ਮਿਲਿਆ, ਨਾ ਨਸ਼ਾ ਖਤਮ ਹੋਇਆ।
ਨਾ, ਨਾ, ਨਸ਼ਾ ਵਾਧੂ।
ਤੇ ਜਿਹੜੇ ਫਲੈਕਸ ਲੱਗੀ ਜਾਂਦੇ ਭਗਵੰਤ ਮਾਨ ਦੇ?
ਇਹ ਤਾਂ ਫੇਕ ਹੈ ਜੀ।
ਫੇਕ ਆ?
ਮਾਤਾ ਇੱਕ ਮਿੰਟ ਪੁੱਛਦੇ ਮਾਤਾ ਨੂੰ।
ਤੁਹਾਡੇ ਨਾਲ ਦੇ ਪਿੰਡ ਬੀਬੀ ਅਮਰਜੀਤ ਕੌਰ ਸਾਹੋ ਕੇ ਖੜੀ ਹੋਈ ਹੈ, ਕੀ ਲੱਗਦਾ ਜਿੱਤੂਗੀ?
ਠੀਕ ਹੈ ਜੀ, ਪਹਿਲਾਂ ਉਹ ਕਾਂਗਰਸ ਵੱਲੋਂ ਉੱਥੇ ਕਿਹੜੀ ਜਗਰਾਵਾਂ ਖੜੀ ਸੀ, ਉੱਥੋਂ ਨਹੀਂ ਜਿੱਤੀ ਗਈ। ਪਹਿਲਾਂ ਉਹ ਅਕਾਲੀ ਦਲ ਚ ਯੂਥ ਵਿੰਗ ਦਾ ਪ੍ਰਧਾਨ ਸੀਗਾ ਭੁਪਿੰਦਰ ਸਾਹਿਬ ਜੀ, ਉਹਦੇ ਘਰ ਵਾਲੀ ਅਮਰਜੀਤ ਕੌਰ ਆ। ਕਾਂਗਰਸ ਉਹਦਾ ਕਾਂਗਰਸ ਨੇ ਰੈਡ ਦਿੱਤੀ, ਜਗਰਾਵਾਂ ਉੱਥੋਂ ਹਾਰੀ ਆ, ਐ ਤੇ ਇੱਥੇ ਦੇ ਦਿੱਤੀ ਟਿਕਟ, ਮੁਸ਼ਕਲ ਆ ਸਾਡੇ ਲਈ।
ਉਹ ਕਹਿੰਦੇ ਇਮਾਨਦਾਰ ਪਰਿਵਾਰ ਆ, ਸ਼ਰੀਫ ਪਰਿਵਾਰ ਆ, ਕੰਮ ਕਰਦਾ, ਇਹਨਾਂ ਦਾ ਪਾਰਟੀ ਦੇ ਵਿੱਚ ਨਾਮ ਵੀ ਬਣਿਆ ਹੋਇਆ।
ਜੋ ਵੀ ਇੱਕ ਪਾਰਟੀ ਦੂਜੇ ਹੋ ਜਾ ਫਿਰ ਕੀ ਨਾਮ ਬਣ ਗਿਆ। ਪਹਿਲਾਂ ਅਕਾਲੀ ਦਲ ਚ ਕਿੰਨਾ ਚੱਲ ਰਹੇ ਆ?
ਹਾਂ।
ਉਦੋਂ ਉੱਥੋਂ ਫਿਰ
ਇਹ ਤਾਂ ਇਹਨਾਂ ਦੀ ਆਦਤ ਹੀ ਬਣ ਗਈ, ਸਾਰੇ ਲੀਡਰਾਂ ਦੀ ਬਣ ਗਈ, ਇਹਨਾਂ ਦੀ ਇਕੱਲੇ ਨਹੀਂ। ਇਹ ਤਾਂ ਚਲੋ ਆਪਾਂ ਇਹਨਾਂ ਨੂੰ ਇਕੱਲੇ ਨਹੀਂ ਕਹਿ ਸਕਦੇ, ਜਿਹੜੇ ਵੱਡੇ ਵੱਡੇ ਲੀਡਰ ਰਾਜਾ ਦੂਜਾ ਕੈਪਟਨ ਵਰਗੇ, ਜਾਖੜ ਵਰਗੇ, ਉਹ ਆਪਣੇ ਇੱਕ ਦੀ ਗੱਲ ਨਹੀਂ ਨਾ ਕਰ ਸਕਦੇ। ਇਹ ਤਾਂ ਇਹਨੂੰ ਤਾਂ ਆਦਤ ਪਈ ਹੈ ਸਾਰਿਆਂ ਨੂੰ।
ਸਾਰੇ ਬੱਚੇ ਹੁਣ ਕਹਿੰਦੇ ਪਾਰਟੀ ਦੇ ਬੰਦੇ ਤੋਂ ਜਾਖੜ ਹੋ ਗਏ, ਉਸੇ ਭਾਜਪਾ ਜਾ ਵੜੇ। ਇਹ ਲੋਕਾਂ ਨੂੰ ਵੇਚਦਾ ਵੋਟ ਰਾਜਾ
ਜੀ।
ਠੀਕ ਆ। ਆ ਮੁੰਡੇ ਨੂੰ ਪੁੱਛਦਾ, ਮੁੰਡੇ ਪੁੱਤ ਕਿਵੇਂ ਲੱਗਦੀ ਹੈ ਸਰਕਾਰ?
ਮੈਨੂੰ ਕੁਛ ਪਰਸੈਂਟ ਸਹੀ ਆ, ਬਾਕੀ ਗਲਤੀ ਆ।
ਅੱਛਾ, ਜਿਹੜੀ ਸਹੀ ਲੱਗਦੀ ਉਹ ਦੱਸ ਦੇ, ਗਲਤ ਉਹ ਵੀ ਦੱਸੀ ਮੜੇ ਜਾ।
ਸਹੀ ਕੀ, ਹਜੇ ਤੱਕ ਨਾ ਤਾਂ ਕਿਸੇ ਨੂੰ ਨੌਕਰੀ ਦਿੱਤੀ ਆ, ਸਾਰੇ ਵਿਹਲੇ ਹੀ ਘੁੰਮਦੇ ਆ। ਨਸ਼ੇ ਕਹਿੰਦੇ ਸੀ ਕਿ ਘਟਾਵਾਂਗੇ, ਮੈਨੂੰ ਤਾਂ ਲੱਗਦਾ ਘਟਣ ਤੋਂ ਜ਼ਿਆਦਾ ਤਾਂ ਵੱਧਦੇ ਆ।
ਅੱਛਾ।
ਗਵਰਨਮੈਂਟ ਤਾਂ ਆਪ ਵੇਚਦੀ ਆ ਜਦੋਂ
ਨਸ਼ਾ।
ਹੋਰ ਤਾਂ ਰੋਕ ਨਹੀਂ ਸਕਦੇ ਇਹ। ਅਕਸਰ ਜੇ ਗਵਰਨਮੈਂਟ ਕੋਈ ਨਸ਼ਾ ਰੋਕੂਗੀ ਤਾਂ ਆਪ ਆਪ ਰੋਕੂਗੀ ਤਾਂ ਫੇਰ ਰੋਕੂਗੀ।
ਨਹੀਂ, ਸਰਕਾਰ ਦਾ ਕੁਛ ਕੁਛ ਤਾਂ ਕੰਟਰੋਲ ਆ ਸਰਕਾਰ ਦਾ।
ਨਸ਼ਾ ਖਾਣ ਵਾਲਿਆਂ ਤੋਂ ਨਹੀਂ ਰੁਕਦਾ ਜੀ। ਕਦੇ ਵੀ ਕੋਈ ਵੀ ਜੇ ਕੋਈ ਖਾਂਦਾ ਨਾ, ਉਸ ਤੋਂ ਨਹੀਂ ਰੋਕ ਸਕਦੇ ਜਿੰਨਾ ਚਿਰ ਗਵਰਨਮੈਂਟ ਆਪ ਨਹੀਂ ਰੋਕ ਸਕਦੀ।
ਅੱਛਾ।
ਵੇਚਣ ਵਾਲੇ ਰੁਕਣਗੇ ਤਾਂ ਨਸ਼ਾ ਰੁਕੂਗਾ।
ਜੀ।
ਠੀਕ ਹੈ ਜੀ।
ਨਹੀਂ, ਨੌਕਰੀ ਦੀ ਗੱਲ ਕਰੀ, ਉਹ ਕਹਿੰਦੇ ਨੌਕਰੀ ਐਤਕੀ ਜਿਹੜੀਆਂ ਪਿਛਲੀਆਂ ਸਰਕਾਰਾਂ 'ਚ ਮਿਲਦੀ ਨਹੀਂ ਸੀ, ਐਤਕੀ ਤਾਂ ਬਹੁਤ ਜ਼ਿਆਦਾ ਨੌਕਰੀ ਦਿੱਤੀ।
ਦਿੱਤੀ ਕਿਸੇ ਨੇ ਨਹੀਂ।
ਨਹੀਂ, ਤੁਹਾਡੇ ਪਿੰਡ 'ਚ ਮਿਲੀ ਕਿਸੇ ਨੂੰ?
ਨਾ, 12 12 ਪੜ੍ਹ ਪੜ੍ਹ ਕੇ ਬਸ ਇੱਥੇ ਕੁੱਤੇ ਭਕਾਈ ਕਰਦੇ ਫਿਰਦੇ ਆ।
ਜੀ।
ਮਿਸਤਰੀਆਂ ਨਾਲ ਜਾਵੜੇ, ਕਦੇ ਕਿਸੇ ਨਾਲ ਜਾਵੜੇ।
ਅੱਛਾ, ਨਹੀਂ, ਜਿਵੇਂ ਹੁਣ ਉਹ ਕਹਿੰਦੇ ਜਿਹੜੀ ਨੌਕਰੀਆਂ ਸੀ ਨਾ ਅੱਗੇ ਤਣਗੇ, ਜਿਹੜੇ ਤਕੜੇ ਘਰਾਣੇ ਦੇ ਧੀ ਪੁੱਤ ਹੁੰਦੇ ਸੀ ਜਾਂ ਇਹਨਾਂ ਦੇ ਨੇੜੇ ਵਾਲੇ ਹੁੰਦੇ ਸੀ, ਉਹਨਾਂ ਨੂੰ ਮਿਲਦੀ ਸੀ, ਤੇ ਜਿਹੜੇ ਗਰੀਬ ਹੋ ਰਹਿ ਜਾਂਦੇ ਸੀ। ਐਤਕੀ ਗਰੀਬਾਂ ਦੇ ਜਵਾਕ ਜਿਹੜੇ ਜੱਜ ਬਣੇ ਆ।
ਜਾਲੀ ਸਰਟੀਫਿਕੇਟ ਬਣਾ ਬਣਾ ਕੇ ਹੀ, ਕਿਸੇ ਦਾ ਆਂਗੀਨ ਦਾ ਬਣਾ ਲਿਆ, ਕਦੇ ਕਾਹੇ ਦਾ ਬਣਾ ਲਿਆ, ਉਹ ਤਾਂ ਮਿਲੀ ਜਾਂਦੀਆਂ ਵੱਡਿਆਂ ਨੂੰ ਨੌਕਰੀਆਂ, ਹੋਰ ਤਾਂ ਕਿਸੇ ਨੂੰ ਮਿਲਦੀ ਕੋਈ ਨਹੀਂ।
ਆ ਪਹਿਲਾਂ 500 ਦੀ ਬੈਟ ਸੀ, ਹੁਣ 200 ਦੀ ਮਿਲੀ ਜਾਂਦੀ ਆ।
ਅੱਛਾ।
ਪੂਰਾ ਖਤਮ ਹੀ ਆ। ਪਹਿਲਾਂ ਆਗਾ ਮਹਿੰਗਾ ਸੀਗਾ, ਉਦੋਂ ਥੋੜਾ ਜਿਹਾ ਘੱਟ ਸੀਗਾ, ਹੁਣ ਸਸਤਾ ਕਰਤਾ ਭਗਵੰਤ ਮਾਨ ਨੇ, ਸਰਕਾਰ ਨੇ ਪੂਰਾ ਰੋਕ ਲਾਤੀ। ਹੁਣ 200 ਰੁਪਿਆ ਲਿਜਾਂਦੇ ਘਰੋਂ ਕੱਢ ਕੇ ਤੇ 200 ਦਾ ਲਾ ਕੇ ਪੰਪ ਆ ਜਾਂਦੇ ਆ, ਤੇ ਘਰ ਦੇ ਰੋਂਦੇ ਫਿਰਦੇ ਆ। ਨੌਕਰੀਆਂ ਵੀ ਬਹੁਤ ਵੰਡਤੀਆਂ ਉਹਨੇ, ਤੁਹਾਨੂੰ ਵੀ ਵੈਸੇ ਪਤਾ ਹੀ ਆ, ਜਾਣਕਾਰੀ ਆ ਜੀ।
ਨਹੀਂ, ਸਰਕਾਰ ਹੁਣ ਤੱਕ ਕਿਹਦੀ ਵਧੀਆ ਲੱਗੀ ਤੁਹਾਨੂੰ?
ਵਧੀਆ ਤਾਂ ਵੈਸੇ ਤਾਂ ਜਦੋਂ ਪਹਿਲਾਂ ਲਾਗੂ ਹੋਈ ਸੀ ਨਾ ਇਹ ਆਪਣੇ ਕਾਂਗਰਸ, ਇਹਨੇ ਬਹੁਤ ਵਧੀਆ ਕੰਮ ਕੀਤੇ ਸੀਗੇ, ਪਰ ਉਦੋਂ ਬਾਅਦ ਕੋਈ ਸਰਕਾਰ ਚੱਜ ਦੀ ਨਹੀਂ ਆਈ। ਜੇ ਅਕਾਲੀ ਪਾਰਟੀ ਹੁੰਦੀ ਉਹ ਧੱਕਾਸ਼ਾਹੀ ਚ ਆਉਂਦੀ ਆ, ਤੇ ਆਹ ਕਹਿੰਦਾ ਮੈਂ ਐ ਸੁਧਾਰ ਦੂੰ, ਉਹ ਕਰ ਦੂੰ, ਵੀ ਝਾੜੂ ਫੇਰਤਾ ਜਮਾਂ ਹੀ ਇਹਨੇ ਜਮਾਂ ਹੀ ਫੇਰਤਾ ਭਗਵੰਤ ਮਾਨ ਨੇ ਤਾਂ।
ਜੇ ਕਾਂਗਰਸ ਦੇ ਵਧੀਆ ਲੀਡਰ ਸੀ, ਉਹ ਤਾਂ ਜਾਣੀ ਕਿ ਚੱਲੇ ਬੀਜੇਪੀ 'ਚ ਚਲੇ ਗਏ, ਕੁਛ ਜਾਣੀ ਕਿ ਆਮ ਆਦਮੀ ਪਾਰਟੀ 'ਚ ਚਲੇ ਗਏ। ਚੰਗੇ ਲੀਡਰ ਜਿਹੜਾ ਪੁਰਾਣੇ ਖੁੰਡ ਖਵਾਉਂਦੇ ਸੀ ਆਪਦੇ, ਜੇ ਚੰਗੀ ਸੀ ਸਰਕਾਰ ਤੇ ਫਿਰ ਉਧਰ ਕਿਉਂ ਚਲੇ ਗਏ ਉਹ?
ਉਹ ਚਲੇ ਗਏ ਆਪਦੀਆਂ ਆਦਤਾਂ ਨਾਲ, ਜਦੋਂ ਕੰਮ ਨਹੀਂ ਕੀਤੇ। ਜੇ ਕੰਮ ਕਰਦੇ ਤਾਂ ਲੋਕ ਵੀ ਉਹਨਾਂ ਦੇ ਮਗਰ ਲੱਗਦੇ। ਜਦੋਂ ਕੰਮ ਕੀਤੇ ਨਹੀਂਗੇ ਤੇ ਤੁਰ ਫਿਰ ਕੇ ਇਧਰੋਂ ਉਧਰੋਂ ਕਰਕੇ ਤੇ ਉਧਰ ਚਲੇ ਗਏ, ਕਿਉਂਕਿ ਲੀਡਰ ਨੂੰ ਤਾਂ ਇਹ ਹੁੰਦਾ ਜੇ ਇਧਰੋਂ ਬਾਂਹ ਛੜਾਈ ਤਾਂ ਦੂਸਰੇ ਵੱਲ ਜਾਈਏ। ਗਰੀਬ ਦਾ ਤਾਂ ਕੋਈ ਨਹੀਂ ਸੋਚਦਾ ਤੇ ਨਾ ਹੀ ਅੱਜ ਤੱਕ ਕਿਸੇ ਨੇ ਸੋਚਿਆ।
ਜੀ,